ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਅਸੀਂ ਪਹੁੰਚੇ ਹਾਂ ਢਪਈ ਮੱਲੇ, ਜੋ ਕਿ ਲਾਹੌਰੀ ਗੇਟ ਦੇ ਅੰਦਰ ਸਥਿਤ ਹੈ। ਕੱਲ ਦੇਰ ਰਾਤ 11:30 12 ਵਜੇ ਕੁਝ ਗੈਂਗਸਟਰਾਂ ਨੇ, ਕੁਝ ਗੁੰਡਿਆਂ ਨੇ ਘਰ ਤੇ ਪਰਿਵਾਰ ਤੇ ਹਮਲਾ ਕੀਤਾ, ਜਾਨਲੇਵਾ ਹਮਲਾ ਕੀਤਾ, ਜਿਹਨੂੰ ਕਹਿ ਸਕਦੇ ਹਾਂ। ਲਾਈਵ ਤੋਂ ਸਾਂਝੀਆਂ ਕਰ ਰਹੇ ਹਾਂ ਘਟਨਾ ਦੀਆਂ। ਤੁਸੀਂ ਵੇਖ ਸਕਦੇ ਹੋ ਇੱਟਾਂ ਰੋੜੇ ਚੱਲੇ, ਇੱਥੇ ਬੋਤਲਾਂ ਚੱਲੀਆਂ। ਤੁਸੀਂ ਵੇਖ ਸਕਦੇ ਹੋ, ਬਿਲਕੁਲ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਢਪਈ ਮੱਲੇ ਤੋਂ, ਜੋ ਕਿ ਲਾਹੌਰੀ ਗੇਟ ਦੇ ਖਜ਼ਾਨਾ ਗੇਟ ਦੇ ਸਥਿਤ ਹੈ। ਲੇਡੀਜ਼ ਨੂੰ, ਬਜ਼ੁਰਗਾਂ ਨੂੰ ਵੀ ਬਖਸ਼ਿਆ ਗਿਆ, ਬੱਚਿਆਂ ਨੂੰ ਸੱਟਾਂ ਲਾਈਆਂ ਗਈਆਂ। ਮੈਂ ਆਪਣੇ ਚੈਨਲ ਤੋਂ ਮੰਗ ਕਰਦਾ ਹਾਂ ਕਿ ਇਸ ਦੋਸ਼ੀਆਂ ਚਿੱਟਾ ਵੇਚਣ ਵਾਲਿਆਂ ਖਿਲਾਫ ਵੱਡੀ ਵੱਡੀ ਕਾਰਵਾਈ ਕੀਤੀ ਜਾਵੇ ਤੇ ਛੇਤੀ ਛੇਤੀ ਸਲਾਖਾਂ ਪਿੱਛੇ ਸੁੱਟਿਆ ਜਾਵੇ, ਤਾਂ ਜੋ ਇਹ ਘਰ ਦੇ ਸ਼ਾਂਤੀ ਮਿਲ ਸਕੇ। ਲੋਕ, ਬੱਚੇ ਵੀ ਇਧਰੋਂ ਡਰ ਦੇ ਮਾਰੇ ਭੱਜੇ ਹੈ, ਡਰ ਦਾ ਮਾਹੌਲ ਹੈ। ਤੁਸੀਂ ਵੇਖ ਸਕਦੇ ਹੋ, ਬਜ਼ੁਰਗ ਮਹਿਲਾ ਅੱਜ ਸੱਟਾਂ ਲਾਈਆਂ ਗਈਆਂ, ਬੋਤਲਾਂ ਮਾਰੀਆਂ ਗਈਆਂ। ਤਾਂ ਥਾਈਆਂ ਲਾਈ ਸਿਰ ਘਰ ਜਾ ਕੇ ਉੱਤੇ ਬੋਤਲਾਂ ਮਾਰੀਆਂ ਗਈਆਂ ਬੀਅਰ ਦੀਆਂ, ਸ਼ਰਾਬ ਦੀਆਂ, ਇੱਟਾਂ ਰੋੜੇ। ਰਾਤੀ ਘੱਟੋ ਘੱਟ 25-30 ਬੰਦੇ ਸੀ ਜਿਹੜਾ ਕਿ ਜਾਨਲੇਵਾ ਹਮਲਾ ਕੀਤਾ ਗਿਆ। ਮੈਂ reporter Sunil Kumar, Indian TV news Punjab, Amritsar.
ਇਹਨਾਂ ਦੇ ਵੀ ਸੱਟ ਲੱਗੀ ਹੈ, ਵਗੈਰਾ ਜ਼ਖਮੀ ਕੀਤਾ ਹੈ। ਆਹ ਦੇਖ ਲਿਓ, ਸਿਰ ਤੇ ਵੀ ਸੱਟਾਂ ਲੱਗੀਆਂ, ਗੁੱਝੀਆਂ ਸੱਟਾਂ ਵੀ ਲੱਗੀਆਂ। ਜੇ ਇਹਨਾਂ ਦਾ ਪਿਤਾ ਜੀ ਛਡਾਉਣ ਆਇਆ ਤੇ ਉਹਨਾਂ ਨੂੰ ਵੀ ਸੱਟਾਂ ਲਾਤੀਆਂ। ਇਹ ਕੀ ਹੋਇਆ ਕਾਨੂੰਨ ਹੈਗਾ? ਇਹੋ ਜਿਹੇ ਬੰਦਿਆਂ ਨੂੰ ਕਿਉਂ ਨਹੀਂ ਗ੍ਰਿਫਤਾਰੀ ਕਰਦੇ?
ਸਿਵਲ ਸਿਪਾਹੀ ਆਪਾਂ ਆਏ ਇਸ ਕਰਕੇ ਵੀ ਮੇਰਾ ਭਤੀਜਾ ਵਾ ਇਹ ਸੈਮ ਗਿੱਲ, ਤੇ ਇਹਨੂੰ ਰਾਤ ਨੂੰ ਗੱਲ ਇਹ ਹੋਈ ਆ ਵੀ ਅਸੀਂ ਤਾਂ ਆਏ ਕਲਰ ਸ਼ਰੀਫ ਤੋਂ, ਇਹਨਾਂ ਦੀ ਰਾਤ ਤੋਂ 1 ਘੰਟਾ ਪਹਿਲੇ ਝਗੜਾ ਹੋਇਆ ਵਾ ਤੇ ਇਹਨਾਂ ਦਾ ਚਲੋ ਮਹੱਲੇਦਾਰਾਂ ਨੇ ਕਿਹਾ ਵੀ ਅਸੀਂ ਆਪਸ ਚ ਬੈਠ ਕੇ ਵੀ ਆਪਾਂ ਤੁਹਾਡਾ ਕੰਪਰੋਮਾਈਜ਼ ਕਰਾ ਦਾਂਗੇ ਸਵੇਰੇ। ਉਸ ਤੋਂ ਬਾਅਦ ਘੰਟੇ ਬਾਅਦ 10:45 ਵਜੇ ਅਸੀਂ ਸਟੇਸ਼ਨ ਤੋਂ ਆਏ ਆ, ਸਾਨੂੰ ਵੇਖ ਕੇ ਫਿਰ ਇਹ ਗਿੰਨੀ ਤੇ ਗਿੰਨੀ ਦੀ ਮੰਮੀ ਸੋਨੀਆ ਇਹ ਘਰ ਵਿੱਚ ਆਏ ਸਾਡੇ। ਮੇਰਾ ਬ੍ਰਦਰ ਬੈਠਾ ਅਜੇ ਕੁਮਾਰ ਬਾਹਰ ਬੂਹੇ ਦੇ ਵਿੱਚ, ਤੇ ਇਹਨੂੰ ਆ ਕੇ ਕਹਿੰਦੇ ਵੀ ਪੁੱਤ ਤੁਸੀਂ ਚਲੋ ਕੋਈ ਗੱਲ ਨਹੀਂ ਆ, ਅਸੀਂ ਸਵੇਰੇ ਕੰਪਰੋਮਾਈਜ਼ ਕਰਾਂਗੇ। ਤੇ ਇਹਨੇ ਵਿੱਚ ਇਹਨਾਂ ਦਾ ਸਾਰਾ ਪਰਿਵਾਰ ਆ ਗਿਆ, ਆ ਕੇ ਇਹਨਾਂ ਨੇ ਇੱਟ ਰੋੜਾ ਚਲਾਇਆ ਸਾਡੇ ਘਰ ਦੇ ਵਿੱਚ। ਉਹਦੇ ਵਿੱਚ ਮੌਜੂਦਾ ਮੇਰੇ ਫਾਦਰ ਸਾਹਿਬ ਬੈਠੇ ਦੇ ਸੀ ਬਾਹਰ, ਮੇਰਾ ਬ੍ਰਦਰ ਬੈਠਾ ਦਾ ਸੀ ਬਾਹਰ, ਮੇਰੇ ਜੀਜਾ ਜੀ ਸੀ, ਮੇਰਾ ਭਣੇਵਾਂ ਸੀ ਤੇ ਮੇਰਾ ਭਤੀਜਾ ਸੀ।
ਮਗਰ ਸੱਟਾਂ ਕਿਹਨੂੰ ਕਿਹਨੂੰ ਲੱਗੀਆਂ?
ਸੱਟਾਂ ਲੱਗੀਆਂ ਮੇਰੇ ਫਾਦਰ ਸਾਹਿਬ ਨੂੰ, ਮੇਰੇ ਜੀਜਾ ਜੀ ਨੂੰ ਤੇ ਮੇਰੇ ਬ੍ਰਦਰ ਨੂੰ, ਤੇ ਉਸ ਤੋਂ ਮਾਰੇ ਮੇਰੇ ਭਾਂਜੇ ਨੂੰ ਵੀ ਲੱਗੀਆਂ।
ਉਹਨਾਂ ਨੇ ਆਪਣੇ ਹਥਿਆਰ ਹੈਗੇ ਜੀ?
ਹਾਂਜੀ, ਪਿਸਟਲ ਹੈਗੇ ਭਾਜੀ ਉਹਨਾਂ ਕੋਲ, ਉਹ ਗੈਂਗਸਟਰ ਹੈਗੇ ਆ ਜੀ, ਉਹ ਗੈਂਗਸਟਰ ਹੈਗੇ ਭਾਜੀ।
ਮਗਰ ਤੁਹਾਨੂੰ ਉਹਨਾਂ ਦਾ ਖਤਰਾ ਹੈ?
ਉਹ ਯਾਰ ਉਹਨਾਂ ਦਾ ਮੈਨੂੰ ਭਾਜੀ, ਸਾਨੂੰ ਭਾਈ ਗੈਂਗਸਟਰ ਹੈਗੇ ਉਹ, ਸਾਨੂੰ ਖਤਰਾ ਉਹਨਾਂ ਕੋਲ ਬਹੁਤ ਜ਼ਿਆਦਾ ਵਾ।
ਉਹ ਸਰਕਾਰ ਕੋ ਕੀ ਮੰਗ?
ਅਸੀਂ ਸਰਕਾਰ ਕੋਲ, ਪ੍ਰਸ਼ਾਸਨ ਤੋਂ ਇਹ ਮੰਗ ਕਰਨਾ ਚਾਹੁੰਦਾ ਵਾਂ, ਜੋ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਅੱਜ ਸਾਡੇ ਨਾਲ, ਕੱਲ ਕਿਸੇ ਨਾਲ ਵੀ ਹੋ ਸਕਦਾ ਹੈ।
ਮਹੱਲੇ ਦੇ ਵਿੱਚ ਝਗੜਾ ਪਹਿਲੇ ਵੀ
ਸਭ ਤੋਂ ਪਹਿਲੇ ਆਪਣਾ ਨਾਮ ਦੱਸੋ।
ਮੇਰਾ ਨਾਮ ਜੀ ਅਜੇ ਕੁਮਾਰ ਜੀ।
ਅਜੇ ਕੁਮਾਰ ਜੀ, ਕਿੱਥੋਂ ਰਹਿਣ ਵਾਲੇ ਜੀ?
ਅਸੀਂ ਗੇਟ ਖਜ਼ਾਨਾ ਜੀ, ਮੁਹੱਲਾ ਬਾਲਮੀਕੀ।
ਕੱਲ ਰਾਤੀ ਕੀ ਘਟਨਾ ਘਟੀ ਤੁਹਾਡੇ ਨਾਲ?
ਭਾਜੀ, ਮੇਰਾ ਬੇਟਾ ਵਾ 14 ਸਾਲ ਦਾ, ਇਹ ਗਿੰਨੀ ਮੁੰਡਾ ਵਾ, ਇਹਨੇ ਪਰਸੋਂ ਵੀ ਉਹਨੂੰ ਘੇਰਿਆ ਵਾ ਚੌਂਕ ਦੇ ਵਿੱਚ, ਤੇ ਮੈਂ ਉਹਨਾਂ ਨੇ ਕਿਹਾ ਜਾਓ ਜੀ, ਸਮਝਾਤਾ।
ਰਾਤੀ ਫੇਰ 8:30 ਵਜੇ ਗੱਲ ਹੋਈ ਆ ਤੇ 8:30 ਵਜੇ ਮਹੱਲੇਦਾਰ ਇਕੱਠੇ ਹੋ ਗਏ। ਮੈਂ 112 ਦੀ ਕੰਪਲੇਂਟ ਪਾਈ ਸੀ। ਮਹੱਲੇਦਾਰ ਵਾਲੇ ਇਕੱਠੇ ਹੋ ਕੇ ਕਹਿੰਦੇ, ਚਲੋ ਜੀ ਸਵੇਰੇ ਗੱਲ ਕਰ ਲਾਂਗੇ। ਮੇਰੇ ਮੰਮੀ ਹਰੀ ਭਾਜੀ ਗਏ ਰਹੇ ਵੱਡੇ ਕਲੀਅਰ ਸ਼ਰੀਫ ਗਏ ਰਹੇ ਮੱਥਾ ਟੇਕਣ, ਇਹ ਉੱਥੋਂ ਆਏ ਆ ਤੇ ਇਹਨਾਂ ਨੂੰ ਪਾਣੀ ਧਾਣੀ ਪਿਲਾਉਣ ਲਈ ਅੰਦਰ ਵਾੜਿਆ ਇਹਨਾਂ ਨੂੰ ਤੇ ਇਹਨਾਂ ਦੀ ਇੱਕ ਕੁੜੀ ਆਈ ਆ, ਉਹਨਾਂ ਨੇ ਆ ਕੇ ਮੇਰੇ ਨਾਲ ਗੱਲ ਕਰਦੇ ਪਏ ਆ ਤੇ ਮਗਰੋਂ ਆ ਕੇ ਇੱਕ ਮੁੰਡਾ ਬੋਲਣ ਲੱਗ ਪਿਆ ਤੇ ਦੂਜੇ ਨੇ ਆ ਕੇ ਪਿੱਛੋਂ ਆ ਕੇ ਇੱਟ ਰੋੜਾ ਚਲਾਤਾ ਇਹਨਾਂ ਨੇ।
ਤੁਸੀਂ ਜਾਣਦੇ ਬੰਦੇ ਨੂੰ?
ਹਾਂ, ਜਾਣਦਾ ਜੀ ਮੈਂ ਜੀ।
ਇਹਨਾਂ ਦੀ ਆਪਸੀ ਰੰਜਿਸ਼ ਹੈ, ਕੀ ਚੱਕਰ?
ਰੰਜਿਸ਼ ਹੈ ਭਾਈ, ਦੋ ਵਾਰੀ ਪਹਿਲੇ ਮੇਰੇ ਬੇਟੇ ਨੂੰ ਰੋਕਿਆ ਇਹਨਾਂ ਨੇ ਤੇ ਰਾਤੀ ਫੇਰ ਇਹਨਾਂ ਨੇ ਰੋਕਿਆ ਵਾ ਜੀ 8:30 ਵਜੇ। ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ ਇਹਨੂੰ, ਗਾਲ ਮੰਦਾ ਕਰਦੇ ਆ, ਜੋ ਵੀ ਆ ਹੈ ਇਹਨਾਂ ਦਾ ਕੰਮ ਜੋ ਵੀ ਆ। ਇਹ ਸਾਰੇ ਇਹਨਾਂ ਕੋਲ ਸਾਨੂੰ ਡਰ ਲੱਗਦਾ ਜੀ। ਅਸੀਂ ਸਾਡੇ ਬੱਚੇ ਸਕੂਲ ਜਾਣ ਵਾਲੇ ਆ। ਇਹ ਉੱਤੋਂ ਚਿੱਟੇ ਦਾ ਕੰਮ ਕਰਦੇ ਆ, ਨਾਲ ਨਾਲ ਸ਼ਰਾਬ ਦਾ ਕੰਮ ਕਰਦੇ ਮਹੱਲੇ 'ਚ ਤੇ ਕੋਈ ਵੀ ਘਰ ਸਾਡੇ ਬੋਤਲਾਂ ਵਗੈਰਾ ਸਭ ਕੁਝ ਚਲਾ ਗਏ ਆ ਅੰਦਰ।
ਤੁਸੀਂ ਥਾਣੇ ਗਏ, ਕੰਪਲੇਂਟ ਕੀਤੀ?
ਥਾਣੇ ਗਏ ਆ ਜੀ, ਕੰਪਲੇਂਟ ਕੀਤੀ, ਉਹਨਾਂ ਨੇ ਡਾਕਟਰ ਕੱਢ ਕੇ ਸਾਨੂੰ ਸਿਵਲ ਹਸਪਤਾਲ ਭੇਜਤਾ ਜੀ।
ਤੇ ਥਾਣੇ ਨੇ ਕੀ ਕਿਹਾ?
ਹਾਂਜੀ, ਥਾਣੇ ਵਾਲਿਆਂ ਨੇ ਐਸਐਚਓ ਨਹੀਂ ਮੌਜੂਦਾ ਜੇ ਗਏ, ਮੁੰਸ਼ੀ ਸਾਹਿਬ ਹੈਗੇ ਸੀ ਤੇ ਐਸਆਈ ਸਾਹਿਬ ਹੈਗੇ ਸੀ।
ਐਸਐਚਓ
ਉਹਨਾਂ ਨੇ ਡਾਕਟਰ ਕੱਢ ਕੇ ਸਾਨੂੰ ਸਿਵਲ ਹਸਪਤਾਲ ਭੇਜਤਾ ਜੀ ਰਾਤੀ।
ਪ੍ਰਸ਼ਾਸਨ ਤੋਂ ਤੇ ਸਰਕਾਰ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਸੋ ਮੰਗ ਮੰਗਦੇ ਆ ਜੀ, ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਜੀ।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਪ੍ਰਸ਼ਾਸਨ ਅੱਗੇ ਇਹੋ ਮੰਗ ਕਰਦਾ ਹਾਂ ਕਿ ਇਹ ਸਾਡਾ ਬੱਚਾ, ਅਸੀਂ ਇਹ ਭਾਈ ਮਾੜੇ ਘਰ ਦੇ, ਸਾਨੂੰ ਇਹ ਇਹਨਾਂ ਕੋਲ ਡਰ, ਇਹ ਹੈਗੇ ਗੈਂਗਸਟਰ।
ਤੇ ਚਿੱਟਾ ਵੇਚਣ ਵਾਲੇ।
ਚਿੱਟਾ ਵੇਚਣ ਵਾਲੇ, ਇਹ ਧਮਕੀਆਂ ਲਾਉਂਦੇ ਸਾਨੂੰ। ਅਸੀਂ ਮਾੜੇ ਬੰਦੇ ਦੇ ਚੋਰ। ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਵਾਂ ਕਿ ਸਾਡੀ ਕਾਰਵਾਈ ਜੋ ਸੁਣਵਾਈ ਹੋਵੇ। ਪ੍ਰਸ਼ਾਸਨ ਅੱਗੇ ਇਹੋ ਮੰਗ ਕਰਦਾ ਵੀ ਇਹਨਾਂ ਨੂੰ ਸਜ਼ਾ ਹੋਵੇ ਜੋ ਕਿ ਜੋ ਸੱਚ ਕੱਲ ਨੂੰ ਜੋ ਵੀ ਜ਼ਿੰਮੇਦਾਰ ਹੈ, ਇਹੋ ਬੰਦੇ ਹੈਗੇ ਜੀ।
ਨਾ ਸਾਰੇ ਪਤਾ ਦੋਸ਼ੀ ਦਾ ਨਾਮ?
ਹਾਂ, ਦੋਸ਼ੀ ਸਾਰਿਆਂ ਦਾ ਹੀ ਭਾਜੀ।
ਸਾਨੂੰ ਸਾਰਿਆਂ ਦਾ ਨਾਂ ਪਤਾ ਵਾ ਜੀ, ਸਾਹਿਲ ਹੈ, ਇਹ ਸਾਬੂ ਆ, ਇਹ ਆਪਣਾ ਗਿੰਨੀ, ਫਿਰ ਆਪਣਾ ਅਣਪਛਾਤੇ ਨਾਲ ਬੰਦੇ ਹੋਰ ਇੱਕ ਸੁੱਖੀ ਪੰਡਤ ਹੈ, ਨਾਨੂ ਪ੍ਰਧਾਨ ਦਾ ਮੁੰਡਾ ਜੁਗੇਸ਼, ਉਸ ਤੋਂ ਬਾਅਦ ਆਪਣਾ ਅਣਪਛਾਤੇ ਪੰਜ ਸੱਤ ਬੰਦੇ ਹੋਰ ਹੈਗੇ ਨੇ ਤੇ
ਸਾਬੂ ਆ, ਜੁਗੇਸ਼, ਜੁਗੇਸ਼,
ਜਿਹੜੇ ਜਿਹੜੇ ਸੀਸੀਟੀਵੀ ਕੈਮਰੇ ਕੈਦ ਹੋਈ ਹੈ?
ਹਥਿਆਰਾਂ ਨਾਲ ਆਏ ਨੇ। ਹਾਂਜੀ।
ਜਿਹੜੀ ਵੀਡੀਓ ਸੀ ਤੇ ਉਹ ਮੁੰਡੇ ਆ।
ਮੇਰੇ ਕੋਲ ਸੀਸੀਟੀਵੀ ਸਾਰੀ ਵੀਡੀਓ ਹੈਗੀ ਆ, ਇਸ ਵਕਤ ਸਾਰਾ ਮੌਜੂਦਾ ਸਭ ਕੁਝ ਮੇਰੇ ਕੋਲ ਆ।
ਹਾਂਜੀ ਹਾਂਜੀ, ਉਹ
ਮੈਂ ਸਾਰਾ ਬਾਇਓਡਾਟਾ ਸੀਪੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਡੀਐਸਪੀ ਸਾਹਿਬ ਨੂੰ ਕਹਿਣਾ, ਆਈਪੀਐਸ ਸਾਹਿਬ ਨੂੰ ਕਹਿਣਾ ਵੀ ਸਾਡੀ ਮੰਗ ਚਾਹੁੰਦਾ ਵੀ ਇਹ ਕਹਿੰਦੇ ਵੀ ਅਸੀਂ ਜੋ ਵੀ ਸਾਡਾ ਅਸੀਂ ਪੁਲਿਸ ਨੂੰ ਦੇ ਕੇ ਰਾਜੀਨਾਮਾ ਕਰ ਲੈਂਦੇ ਆ। ਮੇਰੀ ਪ੍ਰਸ਼ਾਸਨ ਅੱਗੇ ਇਹੋ ਮੰਗ ਹੈਗੀ ਆ ਵੀ ਇਹਨਾਂ ਦੇ ਜੋ ਕਾਰਵਾਈ ਬਣਦੀ ਉਹ ਕੀਤੀ ਜਾਵੇ। ਇਹ ਕਹਿੰਦੇ ਵੀ ਅਸੀਂ ਪੁਲਿਸ ਅੱਗੇ ਜੋ ਵੀ ਪੈਸਾ ਚੜਾਉਂਦੇ ਆ, ਸਾਡਾ ਰਾਜੀਨਾਮਾ ਹੋ ਜਾਂਦਾ ਵਾ, ਅਸੀਂ ਪੁਲਿਸ ਨੂੰ ਪੈਸੇ ਚੜਾਉਂਦੇ ਆ।
ਮੈਂ ਪ੍ਰਸ਼ਾਸਨ ਤੋਂ ਆਹੀ ਮੰਗ ਕਰਦਾ ਕਿ ਇਹ ਗਰੀਬਾਂ ਦੀ ਸੁਣੀ ਜਾਵੇ, ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਂ reporter Sushil Kumar, Indian TV news Punjab, Amritsar.
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.